ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਔਰ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਜਿਨ੍ਹਾਂ ਨੇ ਭਾਈ ਅਮਰਪਾਲ ਸਿੰਘ ਜੀ ਲਈ ਬਹੁਤ ਮਿਹਨਤ ਕੀਤੀ ਹੈ ਜੀ ਕੀ ਕਹਿਣਾ ਚਾਹੋ ਕਿ ਅੱਜ ਸਾਬਤ ਦੀ ਨਿਸ਼ਾਨੀ ਲੈ ਕੇ ਬਾਜ ਜਿਸ ਨੂੰ ਭਾਈਆਂ ਖਾਲਸਾ ਖਾਲਸਾ ਜਿੱਥੇ ਚੋਣਾ ਦੀ ਗੰਟੀ ਹੋ ਰਹੀ ਹੈ ਉੱਥੇ ਕੋਲ ਤੇ ਬਾਜ ਸਾਡੀ ਕੌਮ ਦਾ ਜਿੱਤ ਦਾ ਪ੍ਰਤੀਕ ਹੈ ਜੀ ਔਰ ਸਿੱਖਾਂ ਨੇ ਬੜੇ ਕਿਲੇ ਫਤਹਿ ਕੀਤੇ ਨੇ ਕਿਲਾ ਜਮਰੌਂ ਦਾ ਫਤਹਿ ਕੀਤਾ ਸਰਹੰਦ ਦੇ ਕਿਲੇ ਫਤਹਿ ਕੀਤੇ ਨੇ ਬੜੇ ਮੁਸ਼ਕਲਾਂ ਵਾਲੇ ਫਤਿਹ ਜਿਹੜੇ ਕਿਲੇ ਕੀਤੇ ਨੇ ਔਰ ਇਹ ਵੀ ਸਾਡੀ ਕੌਮ ਲਈ ਇੱਕ ਬਹੁਤ ਮੁਸ਼ਕਲ ਵਾਲਾ ਕਿਲਾ ਜਿਹਾ ਕਿਲਾ ਕਡੂਰ ਸਾਹਿਬ ਦਾ ਜਿਹੜਾ ਅਸੀਂ ਫਤਿਹ ਕਰ ਰਹੇ ਆ ਭਾਈ ਅਮਰਪਾਲ ਸਿੰਘ ਜੀ ਸੋ 45 ਹਜ਼ਾਰ ਵੋਟ ਦੇ ਨਾਲ ਜਿਹੜਾ ਭਾਈ ਅਮਰਪਾਲ ਸਿੰਘ ਜੀ ਅੱਗੇ ਜਾ ਰਹੇ ਆ ਜੀ ਹਲਕਾ ਕਡੂਰ ਸਾਹਿਬ ਦੇ ਵਿੱਚ ਜੀ ਦੇਖਿਆ ਜਰਾਂ ਭਾਈ ਅਮਰਪਾਲ ਸਿੰਘ ਜੀ ਜਿੱਤ ਕੇ ਬਾਹਰ ਆਏ ਨੇ ਦੇ ਨਸ਼ੇ ਤੇ ਉੱਤੇ ਟੈਗ ਆਉ ਦਿੱਤਾ ਜਾਗ ਨਸ਼ੇ ਦਾ ਛੇਵਾ ਦਰਿਆ ਸਾਡੇ ਹਲਕਾ ਕਡੂਰ ਸਾਹਿਬ ਚ ਵਗ ਰਿਹਾ ਕਿਉਂਕਿ ਸਾਡਾ ਹਲਕਾ ਬਾਰਡਰ ਏਰੀਆ ਹਲਕਾ ਵਾ ਜੀ ਸੋ ਇਸ ਗੱਲ ਨੂੰ ਧਿਆਨ ਚ ਰੱਖਦੇ ਹੋਇਆ ਖਲਕਾ ਕਡੂੜ ਦੇ ਲੋਕਾਂ ਨੇ ਭਾਈ ਅਮਰਤਪਾਲ ਸਿੰਘ ਜੀ ਨੂੰ ਚੁਣਿਆ ਵਾ ਕਿਉਂਕਿ ਮਾਵਾਂ ਦੇ ਪੁੱਤ ਰੂੜੀਆਂ ਤੇ ਤੜਪ-ਤੜਪ ਕੇ ਮਰਦੇ ਸੀ ਵੇਖਿਆ ਘਰਾਂ ਦਾ ਹਾਲ ਹੋ ਚੁੱਕਿਆ ਵਾ ਕਿ ਮਾਵਾਂ ਦੇ ਘਰਾਂ ਦੇ ਪੁੱਤ ਘਰਾਂ ਦੇ ਭਾਂਡੇ ਵਿੱਚ ਲਈ ਕੌਲੀਆਂ ਚਮਚੇ ਵਿੱਚ ਲਈ ਮਜਬੂਰ ਹੋ ਗਏ ਆ ਘਰਾਂ ਦੇ ਘਰ ਬਰਬਾਦ ਹੋ ਗਏ ਪਿੰਡਾਂ ਦੇ ਪਿੰਡ ਨਸ਼ੇ ਨੇ ਇੰਨਾ ਬੁਰਾ ਹਾਲ ਕੀਤਾ ਔਰ ਇਸ ਗੱਲ ਨੂੰ ਧਿਆਨ ਚ ਰੱਖਦੇ ਹੋਇਆ ਖਲਕਾ ਕਡੂੜ ਸਾਹਿਬ ਦੇ ਪਿੰਡਾਂ ਦੇ ਲੋਕਾਂ ਨੇ ਸ਼ਹਿਰਾਂ ਦੇ ਲੋਕਾਂ ਨੇ ਭਾਈ ਅਮਰਤਪਾਲ ਸਿੰਘ ਜੀ ਨੂੰ ਚੁਣਨਾ ਜ਼ਰੂਰੀ ਸਮਝਿਆ ਜੀ ਜਾਣਾ ਚਾਹੁੰਦੇ ਹਲਕਾ ਵਾਸੀਆਂ ਜਿਹੜਾ ਵੱਡੀ ਨੀਕ ਨਾਲ ਭਾਈ ਸਾਹਿਬ ਅੱਗੇ ਜਾ ਰਹੇ ਨੇ ਦੇਖੋ ਜੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ ਬਹੁਤ ਔਰ ਉਹਨਾਂ ਲੋਕਾਂ ਦੀਆਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਹੋ ਰਹੀਆਂ ਜਿਨ੍ਹਾਂ ਲੋਕਾਂ ਨੇ ਭਾਈ ਅਮਰਤਪਾਲ ਸਿੰਘ ਜੀ ਨੂੰ ਸਾਥ ਦਿੱਤਾ ਗੁਰੂ ਘਰਾਂ ਦੇ ਵਿੱਚ ਪੂਰੀ ਦੁਨੀਆ ਦੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ ਕਿ ਉਹ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ ਜਾਗਦਿਆਂ ਜਮੀਰਾਂ ਵਾਲੇ ਪਰਿਵਾਰ ਜਿਨ੍ਹਾਂ ਨੇ ਭਾਈ ਅਮਰਤਪਾਲ ਸਿੰਘ ਜੀ ਨੂੰ ਵੋਟ ਪਾ ਕੇ ਇਹਨਾਂ ਅੱਗੇ ਲੱਗੇ ਗਿਆ ਜੀ ਹਾਂ ਜੀਰਾ ਤੁਹਾਡਾ ਮੇਰਾ ਨਾਮ ਸ਼ਿਵਾ ਖਤਰੀ ਜੀ ਚਾਹੋਗੇ ਅੱਜ ਤੁਸੀਂ ਪੰਜਾਬ ਸੰਸਦ ਸੰਸਦ ਜਿੱਥੇ ਯੋਗਤੀ ਹੋਇਆ ਉੱਥੇ ਬੋਲਦੇ ਹੋ ਹਾਂਜੀ ਐ ਅਸੀਂ ਤਾਂ ਇਹੋ ਬੇਨਤੀ ਕਰਾਂਗੇ ਕਿ ਵੀ ਆਪਣਾ ਅਮਰਤਪਾਲ ਭਾਈ ਸਾਹਿਬ ਜਿੱਤ ਰਹੇ ਨੇ ਜੀ ਜਿਹੜੇ ਵੀ ਆਪਣੇ ਉਹਨਾਂ ਦੇ ਸਮਰਥਨ ਆਏ ਨੇ ਵੀ ਆਪਣਾ ਹੁੱਲਾ ਬਾਜੀ ਨਹੀਂ ਕਰਨੀ ਠੀਕ ਆ ਜੀ ਆਪਾਂ ਇਹ ਚ ਸਿਮਰਨ ਕਰਦੇ ਕਰਦੇ ਬਾਹਰ ਆਣਾ ਜੀ ਸਿਮਰਨ ਕਰਦੇ ਆਪਾਂ ਗੁਰਦਵਾਰ ਸਾਹਿਬ ਜਣਾ ਉੱਥੋਂ ਮੱਥਾ ਟੇਕ ਕੇ ਫਿਰ ਸਾਰੇ ਆਪਣੀ ਯਾਤਰਾ ਜਿੰਨੇ ਵੀ ਆ ਘਰੋ ਘਰੀ ਜੀ ਮੱਥਾ ਟੇਕਿਆ ਜਦੋਂ ਬੋਧੀ ਤੇ ਆਏ ਗੱਲ ਕਹਿ ਰਹੀ ਆਂ ਕਿ ਮੁਸਲਮਾਨ ਭਾਈ ਸਾਹਿਬ ਵੀ ਜਿਹੜੇ ਭਾਈ ਸਾਹਿਬ ਜਿੱਦਦੇ ਨੇ ਤੇ ਖਤਰਾ ਤੁਹਾਨੂੰ ਲੱਗਦਾ ਕੋਈ ਨਾ ਕੋਈ ਖਤਰਾ ਨਹੀਂ ਜੀ ਮੁਸਲਮਾਨ இந்து ਪੇਸ਼ਤ ਨੂੰ ਕਾਹਦਾ ਖਤਰਾ ਹੈ ਜੀ ਜਦੋਂ ਭਾਈ ਸਾਹਿਬ ਦੇ ਨਾਲ ਅਸੀਂ ਅਸੀਂ ਭਾਈ ਸਾਹਿਬ ਨੂੰ ਖੁਦ ਵੋਟਾਂ ਪਾਈਆਂ ਜੀ ਮੈਂ ਹਿੰਦੂ ਪਰਿਵਾਰ ਆ ਜੀ ਅਸੀਂ ਖੁ ਭਾਈ ਸਾਹਣਾ ਮੋਢੇ ਦਾ ਮੋਢਾ ਲਾ ਕੇ ਕਿਧ ਉੱਪਰ ਪਰ ਖੜੇ ਆ ਮੈਂ ਉਹੋ ਜੀ ਤੁਹਾਨੂੰ ਇਹੋ ਜੀ ਬੰਦੇ ਮਿਲਾਂ ਸਕਦਾ ਜਿਹੜੇ ਹਿੰਦੂ ਖੱਤਰੀ ਠੀਕ ਹਨ ਵੀ ਜਿਹੜੇ ਜਿਨ੍ਹਾਂ ਨੇ ਆਪਣੇ ਸਿੱਖਾਂ ਨਾਲ ਵੱਧ ਚੜ ਕੇ ਵੋਟਾਂ ਪਾਈਆਂ ਹਾਜੀ ਸਿੱਖ ਬੰਦੇ ਗਏ ਸੀ ਪਰ ਹਿੰਦੂ ਇੱਕ ਬੰਨੇ ਖੜੇ ਹੋ ਗਏ ਜੀ ਤੇ ਹਈਓ ਮਤਲਬ ਆਲੋ ਭੰਗ ਜੀ ਹਲਕਾ ਵਾਸੀ ਨੇ ਜਿਹੜਾ ਚੌਲੇ ਜਿਹੜੇ ਵੱਡੀ ਗੱਲ ਹੈ ਭਾਈ ਸਾਹਿਬ ਕੇ ਜਾਵੇ ਅਸੀਂ ਇਹੋ ਅਸੀਂ ਤਾਂ ਜਿੱਤਿਆਂ ਜੀ ਸਾਨੂੰ ਤਾਂ ਪਹਿਲੀ ਗੱਲ ਪਤਾ ਜੀ ਮਨ ਭਾਈ ਸਾਹਿਬ ਜਿੱਤੇ ਨੇ ਜੀ ਅਸੀਂ ਤਾਂ ਹਲਕਾ ਵਾਸੀ ਨਹੀਂ ਹੋ ਕਹਿੰਦੇ ਤੁਹਾਨੂੰ ਦਸੀਏ ਜੀ ਪਹਿਲੀ ਪਹਿਲੀ ਗੱਲ ਕੇ ਸਿਰ ਉਹਨਾਂ ਕਰੋ ਦਰਮਾਨਾ ਵਾਇਗਰੂ ਵਾਇਗਰੂ ਕਰੋ 6 ਦਿਨ ਤੋਂ ਬਾਅਦ ਆਪਾਂ ਵੇਖਾਂਗੇ ਵੀ ਕੀ ਕਰਨਾ ਹੈ ਜੀ ਪਹਿਲੀ ਗੱਲ ਤੇ ਆਪਾਂ ਪਹਿਲੀ ਕੋਸ਼ਿਸ਼ ਕਰਨੀ ਹੈ ਵੀ ਐਨਐਸਏ ਦਾ ਇਹਨਾਂ ਦੇ ਜਿਹੜਾ ਸਾਬਤ ਹੈ ਜਿਹੜਾ ਇਹਨਾਂ ਨੂੰ ਐਨਐਸਸੀ ਦਾ ਬਿਨਾ ਸਾਥ ਤੇ ਬਿਨਾ ਹੀ ਅੰਦਰ ਛੋਟੇ ਕੀਤਾ ਗਿਆ ਹੈ ਅਰ ਦਹੀਂ ਦੇ ਸਰਕਾਰਾਂ ਕਰੇ ਉਹ ਮਿਹਨਤੀ ਕਰਾਂਗੇ ਜਿਹੜੀ ਵੀ ਸਰਕਾਰ ਹੁੰਦੀ ਹੈ ਵੀ ਸਾਡੇ ਭਾਈ ਸਾਹਿਬ ਨੂੰ ਬਾਹਰ ਕੀਤਾ ਕੱਢਿਆ ਜਾਵੇ ਕਿ ਉਹ ਆਪਣੇ ਘਰਵਿਆਰ ਕਰ ਸਕਣ ਬਹੁਤ ਹੀ ਵਧੀਆ ਲੱਗਿਆ ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਹੱਦ ਸੰਗਤ ਸੀ ਸਪੋਰਟਰ ਸੀ ਜਿੰਨੇ ਵੀ ਨੌਜਵਾਨ ਸੀ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਕਿ ਬਹੁਤ ਹੀ ਸੰਗਤ ਨੇ ਆਪ ਮਹਾਰੀ ਮੂਦ ਦੇ ਦਿੱਤੇ ਤੇ ਬਹੁਤ ਹੀ ਸਹਿਯੋਗ ਦਿੱਤਾ ਸਾਰੀ ਸੰਗਤ ਦਾ ਮੈਂ तहे ਦਿਲੋਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਆ ਤੇ 6 ਤਰੀਕ ਤੱਕ ਆਪਾਂ ਤੱਕ ਆਪਾਂ ਕੁਝ ਵੀ ਹੋਜਿਆ ਨਹੀਂ ਕਰਨਾ ਤੇ ਅੱਜ ਅਸੀਂ ਵਟਸਐਪ ਕਾਲੇ ਮੈਰ ਆਰੰਭ ਕਰਾ ਰਹੇ ਨੇ ਤੇ ਛੇ ਤਰੀਕ ਨੂੰ ਕੋਮਪਾਉਂਡ ਪਾ ਰਹੇ ਆ ਤੇ ਬਾਅਦ ਚੀ ਆਪਾਂ ਜਿਹੜਾ ਵੀ ਖਰੋਗਦਾ ਵਗਦਾ ਹੋਊਗਾ ਬਾਅਦ ਚੀ ਨਿੱਕਾ ਪਤਾ ਜੀ 53000 ਤੱਕ ਹੁਣ ਤੱਕ ਲੀਡ ਚੱਲ ਰਹੀ ਹੈ ਜੀ ਕੀ ਤੁਹਾਡਾ ਕੀ ਅੰਦਾਜ਼ਾ ਹੈਗਾ ਜਾਂ ਕਿਵੇਂ ਦੇਖਦੇ ਹੋ ਕਿ ਸ਼ਾਮ ਤੱਕ ਜਦੋਂ ਤੱਕ ਨਤੀਜੇ ਆਉਂਦੇ ਹੈਗੇ ਆ ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਉਹ ਕਿਸ ਤਰ੍ਹਾਂ ਦੇ ਹੋ ਸਕਦੇ ਰੀਡ ਕਿਸ ਤਰ੍ਹਾਂ ਦੇ ਹੋ ਸਕਦਾ ਤੁਹਾਡੇ ਬਹੁਤ ਵਾਇਰਲ ਦੀ ਕਿਰਪਾ ਬਹੁਤ ਵੱਡੀ ਚੀਜ਼ ਹੈ ਜਿਹੜੀ ਜਿੱਤ ਪ੍ਰਾਪਤ ਕਰ ਦਿੰਦੀ ਹੈ ਹਾਂ ਅੱਤਾ ਜਿੰਨਾ ਦੇਖਦੇ ਰਹੇ ਆਪਾਂ ਚੋਣ ਪ੍ਰਚਾਰ ਵੀ ਮਿਲਦੇ ਨੇ ਲਗਾਤਾਰ ਜਿੰਨਾ ਸੰਗਤ ਦਾ ਪਿਆਰ ਉਹ ਤੁਹਾਨੂੰ ਦਿਖ ਰਿਹਾ ਸੀਗਾ ਬਿਲਕੁਲ ਇਹਦੇ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ ਔਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹੁੰਦਾ ਸੋ। ਵੇਖੋ ਇਹ ਸਾਰੀ ਸੰਗਤ ਨੂੰ ਧਰਮ ਤਾਂ ਉੱਪਰ ਉੱਠ ਕੇ ਹਰ ਧਰਮ ਨੇ ਹੱਡਾ ਸੈ ਤੋਂ ਜਦਾ ਹਿੰਦੂ ਵੀ ਆਏ ਮੁਸਲਮਾਨ ਵੀ ਆਏ ਅਸੀਂ ਭਾਈ ਜਾਰ ਸਾਰੇ ਧਰਮਾਂ ਨੇ ਹੱਡਾ ਵੱਟਿਆ ਕੇ ਸਹਿਜ ਹੋਤਾ ਸਾਰੇ ਧਰਮਾਂ ਲਈ ਬਹੁਤ ਬਹੁਤ ਧੰਨਵਾਦ ਕਰਦੇ। ਇਹ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਹੱਡਾ ਸਪੋਰਟ ਕੀਤਾ। ਮਾਬਕੀ ਇੱਕ ਤਰਫ ਇਹਦੀਆਂ ਦਿੱਗਜ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇਹਨਾਂ ਖੁੱਲ ਕੇ ਸਾਥ ਦੇਣਾ ਦਿੱਗਜ ਪਾਰਟੀਆਂ ਨੂੰ ਨਕਾਰ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਸਨ ਤੇ ਆਉਂਦੇ ਆ ਔਰ ਚੰਗੇ ਚੰਗੇ ਥਾਂ ਜਿਹੜੇ ਹੈਗੇ ਆ ਫੇਹਲਣੇ ਸ਼ੁਰੂ ਹੋਏ ਕੀ ਇਹਦੇ ਪਿੱਛੇ ਕਾਰਨ ਮੰਨਦੇ ਆ ਕਾਰਨ ਇਹ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ ਕਿਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸਕਿਆ ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਬਾਕੇ ਦਿੱਤਾ ਸਰਕਾਰ ਨੂੰ ਕਿ ਜਿਹਦੇ ਬੰਦੇ ਤਾਂ ਤੁਸੀਂ ਇਹ ਨਾ ਕਰਦੇ ਐਨੇ ਕੌਮ ਨੂੰ ਪਿਆਰ ਕਰਦੇ ਐਨੇ ਕੌਮ ਨਾਲ ਮਗਰ ਖੜੀ ਹੈ ਸੰਗਤ ਨੇ ਵੋਟਾਂ ਬਾਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ ਠੀਕ ਹੈ ਮਾਦਾ ਜੀ ਹੁਣ ਜਿਵੇਂ ਦੇ ਰੁਝਾਨ ਨੇ ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਸਾਫ ਹੋ ਜਾਣਗੇ ਸੰਗਤ ਨੂੰ ਤੁਸੀਂ ਕੀ ਜੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ ਕਿਉਂਕਿ ਪਿਤੇ ਕਿਨੂ ਜ਼ਤਦਾਦ ਸਾਹਿਬ ਦਾ ਵੀ ਇਹੋ ਜਿਹੀ ਸਿਪੀ ਕੀ ਸੰਗਤ ਨੂੰ ਕਿਨਨਾਂ ਨੂੰ ਧਿਆਨ ਚ ਰੱਖਿਆ ਦੇਵੇ ਕੋਈ ਵੀ ਉਮੀਦਵਾਰ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਹੋਵੇ ਤੇ ਹੁਣ ਅੱਗੇ ਸ਼ੁਰੂਆਤੀ ਪ੍ਰਧਾਨਾਂ ਦੇ ਨਾਲ ਪਹਿਲੇ ਕੰਮਾਂ ਦੀ ਜ਼ਿਕਰ ਕਰਨ ਕੀਤੀ ਜਾਵੇ ਤਾਂ ਕਿਸ ਤਰਫ ਕੰਮ ਲੱਗਦਾ ਹੈਗਾ ਜਾਂ ਫਿਰ ਜਿਹੜਾ ਉਹਨਾਂ ਦੇ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕੀ ਕਹਿ ਸਕਦੇ ਕਿ ਕੋਈ ਗਲਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ ਦੇਖੋ ਅੱਜ ਤੋਂ ਬਾਅਦ ਪਤਾ ਚੱਲੂਗਾ ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ ਸੀ ਆਪਣੇ ਤੌਰ ਤੇ ਪੰਚਾਇਤਗੀ ਤਾਂ ਆਪਣੇ ਤੌਰ ਤੇ ਇਹ ਮਤਲਬ ਜਿਵੇਂ ਬਰਾਬਰ ਕੀਤੀ ਭਾਈ ਸਾਹਿਬ ਦੇ ਅੰਦਰ ਸੀ ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ ਛੇ ਤੱਕ ਦੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ ਸੱਤ ਤੋਂ ਅਸੀਂ ਵੇਖਦੇ ਕਿ ਸਾਡਾ ਕੀ ਪ੍ਰੋਗਰਾਮ ਬਣਦਾ ਕੀ ਹੈ ਲੇਕਿਨ ਸੱਤ ਤੋਂ ਬਾਅਦ ਹੀ ਅਸੀਂ ਦੱਸੂ ਜੋ ਵੀ ਹੋ ਭਾਈ ਸਾਹਿਬ ਦੇ ਕਦਮ ਬਾਹਰ ਆਉਂਦਾ ਵਾ ਕਦੋਂ ਕੀ ਕਰਦੀ ਹੈ ਸਰਕਾਰਾਂ ਕਿੰਨਾ ਟਾਈਮ ਲੱਗਦਾ ਇਕ ਲਾਸਟ ਸਾਲ ਆਏਗਾ ਜਸ਼ਨ ਤੇ ਨਹੀਂ ਹੋਏਗਾ ਕੋਈ ਵੀ ਜੰਪ ਪ੍ਰਾਪਤੀ ਵੇਚਣੇ اور ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز